ਸਤਿ ਸ਼੍ਰੀ ਅਕਾਲ ਦੋਸਤੋ, ਕਿਵੇਂ ਹੋ ਤੁਸੀਂ ਸਾਰੇ? ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਦੋਸਤੋ, ਆ ਆਪਾਂ ਨੇ ਦੋ ਬੈਗ ਮੰਗਵਾਏ ਆ, ਗਰੋ ਬੈਗ ਅਠਾਰਾਂ ਬਾਏ ਅਠਾਰਾਂ ਦੇ ਇਹ ਗਰੋ ਬੈਗ ਹੈ ਤੇ ਇਹਨਾਂ ਦੇ ਵਿੱਚ ਆਪਾਂ ਲਗਾਵਾਂਗੇ ਇਹ ਵਾਲਾ ਅਮਰੂਦ ਦਾ ਬੂਟਾ, ਜੋ ਕਿ ਇੱਕ ਚੈਰੀ ਟਾਈਪ ਹੈਗਾ। ਇਹਦੇ ਤੇ ਛੋਟੇ ਛੋਟੇ ਅਮਰੂਦ ਲੱਗਣਗੇ, ਜੋ ਕਿ ਬਹੁਤ ਘੱਟ ਬੀਜਾਂ ਵਾਲੇ ਹੋਣਗੇ। ਚਲੋ ਦੋਸਤੋ, ਆਪਾਂ ਹੁਣ ਇਹਨਾਂ ਗਰੋ ਬੈਗਸ ਦੀ ਜੋ ਹੈ ਇੱਕ ਵਾਰੀ ਸਾਈਜ਼ ਚੈੱਕ ਕਰ ਲੈਂਦੇ ਆ ਤੇ ਚੈੱਕ ਕਰਕੇ ਦੇਖਦੇ ਆ ਕੁਆਲਿਟੀ ਕਿੱਦਾਂ ਦੀ ਆਈ ਹੈ। ਤੇ ਦੋਸਤੋ, ਚੌੜਾਈ ਇਹਦੀ ਅਠਾਰਾਂ ਇੰਚ ਹੈ ਤੇ ਇਹਦੀ ਲੰਬਾਈ ਵੀ ਅਠਾਰਾਂ ਇੰਚ ਹੈ ਤੇ ਕੁਆਲਿਟੀ ਵਾਈਜ਼ ਵੀ ਬਹੁਤ ਵਧੀਆ ਕੁਆਲਿਟੀ ਆਈ ਹੈ ਮੇਰੇ ਕੋਲ। ਤੇ ਆਪਾਂ ਹੁਣ ਚੱਲਦੇ ਆਂ ਤੇ ਲਗਾਉਂਦੇ ਆ ਇਸ ਵਾਲੇ ਬੂਟੇ ਨੂੰ। ਤੇ ਦੋਸਤੋ, ਹੁਣ ਆਪਾਂ ਜੋ ਹੈ ਗਰੋ ਬੈਗ ਵਾਸਤੇ ਮਿੱਟੀ ਰੈਡੀ ਕਰਾਂਗੇ ਬੂਟਾ ਲਗਾਉਣ ਵਾਸਤੇ, ਤੇ ਉਹਦੇ ਲਈ ਆਪਾਂ ਇੰਨੀ ਕੁਆਂਟੀਟੀ ਮਿੱਟੀ ਦੀ ਲੈ ਲਈ ਹੈ। ਤੇ ਹੁਣ ਆਪਾਂ ਇਹਦੇ ਵਿੱਚ ਗੋਬਰ ਦੀ ਖਾਦ ਐਡ ਕਰਾਂਗੇ। ਗੋਬਰ ਦੀ ਖਾਦ ਮੈਂ ਹੁਣੇ ਲੈ ਕੇ ਆਈ ਹਾਂ, ਆਪਾਂ ਉਹ ਖਾਦ ਇਹਦੇ ਵਿੱਚ ਪਾਵਾਂਗੇ, ਆ ਤੁਸੀਂ ਦੇਖ ਸਕਦੇ ਹੋ। ਤੇ ਦੋਸਤੋ, ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਨੀਮ ਖਲੀ ਦੀ ਖਾਦ। ਤੇ ਦੋਸਤੋ, ਜੋ ਆਪਾਂ ਨੀਮ ਖਲੀ ਐਡ ਕੀਤੀ ਹੈ, ਉਹਦਾ ਇੱਕ ਫਾਇਦਾ ਇਹ ਹੈ ਕਿ ਉਹ ਪੌਦਿਆਂ ਦੀਆਂ ਜੜ੍ਹਾਂ ਨੂੰ ਜੋ ਹੈ ਕੀੜਾ ਨਹੀਂ ਲੱਗਣ ਦਿੰਦੀ। ਤੇ ਤੀਜੀ ਚੀਜ਼ ਜਿਹੜੀ ਆਪਾਂ ਐਡ ਕਰਾਂਗੇ ਉਹ ਹੈਗੀ ਹੈ ਕੋਕੋ ਪੀਟ, ਜੋ ਕਿ ਪੌਦੇ ਦੇ ਵਿੱਚ ਪਾਣੀ ਦੀ ਪਾਣੀ ਦੀ ਨਮੀ ਬਣਾ ਕੇ ਰੱਖਦੀ ਹੈ, ਮਤਲਬ ਪੌਦੇ ਨੂੰ ਸੁੱਕਣ ਨਹੀਂ ਦਿੰਦੀ ਹੈਗੀ। ਇਹ ਆਪਾਂ ਇੱਕ ਕਿਲੋ ਦੀ ਕੁਆਂਟੀਟੀ ਦੇ ਲਗਭਗ ਇਹਦੇ ਵਿੱਚ ਐਡ ਕਰਾਂਗੇ। ਦੋਸਤੋ, ਹੁਣ ਆਪਾਂ ਇਹ ਪੂਰੇ ਮਿਕਸਚਰ ਨੂੰ ਜੋ ਹੈ ਮਿਕਸ ਕਰ ਲੈਂਦੇ ਆ। ਤੇ ਦੋਸਤੋ, ਆਪਣੀ ਮਿੱਟੀ ਮਿਕਸ ਹੋ ਚੁੱਕੀ ਹੈ, ਸਾਰਾ ਕੁਝ ਆਪਾਂ ਇਹਦੇ ਵਿੱਚ ਮਿਕਸ ਕਰਤਾ ਹੈ ਤੇ ਆਪਾਂ ਹੁਣ ਇਹਨੂੰ ਗਰੋ ਬੈਗ ਦੇ ਵਿੱਚ ਫਿਲ ਕਰਾਂਗੇ। ਉਸ ਤੋਂ ਪਹਿਲਾਂ ਆਪਾਂ ਇਹ ਜਿਹੜੀਆਂ ਮੇਰੇ ਕੋਲ ਕੁਝ ਸੁੱਕੀਆਂ ਤੇ ਹਰੇ ਪੱਤੇ ਆ, ਜੋ ਕਿ ਪੌਦਿਆਂ ਦੀ ਰਹਿੰਦ ਖੂੰਹਦ ਹੁੰਦੀ ਆ, ਉਹ ਆਪਾਂ ਇਹਦੇ ਵਿੱਚ ਪਾਵਾਂਗੇ। ਇਹਦੇ ਦੋ ਬੈਨੀਫਿਟ ਹੈ ਆਪਣੇ ਲਈ, ਜੋ ਕਿ ਇੱਕ ਤਾਂ ਇਹ ਆਪਣਾ ਇਹਦੇ ਵਿੱਚ ਗਰੋ ਬੈਗ ਦੇ ਵਿੱਚ ਆਪਣੀ ਮਿੱਟੀ ਘੱਟ ਲੱਗੇਗੀ ਤੇ ਦੂਜਾ ਬੈਨੀਫਿਟ ਇਹ ਹੈ ਕਿ ਇਹ ਜਿਹੜੀ ਪੱਤੀਆਂ ਏ, ਇਹ ਬਾਅਦ ਵਿੱਚ ਮਿੱਟੀ ਦੇ ਵਿੱਚ ਰਲ ਕੇ ਖਾਦ ਬਣਨ ਦਾ ਕੰਮ ਕਰਦੀਆਂ, ਜੋ ਕਿ ਆਪਣੇ ਪੌਦੇ ਦੇ ਲਈ ਬਹੁਤ ਹੀ ਅੱਛਾ ਤੇ ਉਪਜਾਊ ਹੁੰਦਾ ਹੈ। ਤੇ ਦੋਸਤੋ, ਮਿੱਟੀ ਆਪਣੀ ਤਕਰੀਬਨ ਸਾਰੀ ਪੈ ਚੁੱਕੀ ਹੈ ਤੇ ਹੁਣ ਆਪਾਂ ਇਹਦੇ ਵਿੱਚ ਲਗਾਉਂਦੇ ਆ ਆਪਣਾ ਪੌਦਾ।
ਦੋਸਤੋ, ਤੁਸੀਂ ਦੇਖ ਸਕਦੇ ਹੋ ਸਾਡਾ ਅਮਰੂਦ ਦਾ ਬੂਟਾ ਲੱਗ ਚੁੱਕਿਆ ਹੈ ਤੇ ਆਪਾਂ ਹੁਣ ਇਹਨੂੰ ਇੱਕ ਵਾਰ ਪਾਣੀ ਦੇਵਾਂਗੇ ਤੇ ਉਸ ਤੋਂ ਬਾਅਦ ਇਹਨੂੰ ਰੱਖ ਦਾਂਗੇ। ਦੋਸਤੋ, ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਐਂਡ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ। ਬਾਏ ਬਾਏ ਦੋਸਤੋ, ਸਤਿ ਸ਼੍ਰੀ ਅਕਾਲ।